ਜੋ ਜਹਾਨ ਦਾ ਭਈਆ ਲਿਆ ਕੇ ਇੱਥੇ ਲਾਇਆ, ਕੀ ਗੱਲ ਸਿੱਖਾਂ ਦੀ ਕਾਬਲੀਅਤ ਹੈ ਨਹੀਂ ਯਾਰ? ਇੱਥੇ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ। ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ, ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ, ਨਾ ਪਹੁੰਚਣਗੇ ਤੇ ਇੱਥੇ ਤਾਂ। ਬਾਬਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕੀ ਲੋੜ ਪਈ ਸੀ? ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ?
ਇਹ ਵੀਡੀਓ ਦੇਖ ਕੇ ਬਹੁਤ ਮਨ ਦੁਖੀ ਹੋਇਆ ਤੇ ਮੈਨੂੰ ਲੱਗਦਾ ਹੈ ਕਿ 80% ਵਿਊਅਰ ਵੀ ਇਹ ਗੱਲ ਨੂੰ ਫੀਲ ਕਰ ਪਾਉਣਗੇ, ਜਦੋਂ ਇਹ ਵੀਡੀਓ ਦੇਖੀ ਕਿ ਆਪਣੇ ਹੀ ਸੂਬੇ 'ਚ ਇੱਕ ਸਿੱਖ ਸਰਦਾਰ ਨਾਲ ਇੰਨਾ ਮਾੜਾ ਵਿਵਹਾਰ ਕੀਤਾ ਗਿਆ ਹੈ। ਇਹ ਵੀਡੀਓ ਅਮਰੀਕਾ, ਯੂਕੇ ਵਰਗੇ ਦੇਸ਼ਾਂ ਦੀ ਨਹੀਂ, ਇਹ ਵੀਡੀਓ ਹੈ ਅੰਮ੍ਰਿਤਸਰ ਪੰਜਾਬ ਦੀ। ਤੇ ਅੰਮ੍ਰਿਤਸਰ ਦੀ ਇਹ ਕੋਈ ਆਮ ਜਗ੍ਹਾ ਨਹੀਂ, ਇਹ ਜਗ੍ਹਾ ਦਾ ਨਾਮ ਹੈ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ। ਸਭ ਲੋਕ ਇੱਕ ਵਾਰੀ ਹੈਰਾਨ ਤਾਂ ਹੋਣਗੇ ਕਿਉਂਕਿ ਇਹ ਸਿੱਖ ਹੱਬ ਦੇ ਵਿੱਚ ਹੀ ਇਹ ਘਟਨਾ ਵਾਪਰੀ ਹੈ ਤੇ ਇਹ ਵੀਡੀਓ 'ਚ ਸਿੰਘ ਸਾਹਿਬ ਨੂੰ ਫੋਰਸ ਕੀਤਾ ਗਿਆ ਹੈ ਉਹਨਾਂ ਦੀ ਸ਼੍ਰੀ ਸਾਹਿਬ ਉਤਾਰਨ ਵਾਸਤੇ। ਜੇ ਤੁਹਾਨੂੰ ਲੱਗਦਾ ਵੀ ਸਿੰਘ ਸਾਹਿਬ ਨੇ ਕੋਈ ਗਲਤੀ ਕਰਤੀ ਹੋਣੀ, ਤਾਂ ਗਲਤੀ ਸਿਰਫ ਉਹਨਾਂ ਦੀ ਇਹ ਹੀ ਹੈ ਕਿ ਉਹ ਅੰਮ੍ਰਿਤਧਾਰੀ ਸਿੱਖ ਨੇ। ਤੇ ਜੇ ਗੱਲ ਕਰੀਏ ਕਿਰਪਾਨ ਦੇ ਸਾਈਜ਼ ਦੀ, ਉਹ ਮੈਨੂੰ ਲੱਗਦਾ 1.5 ਉਂਗਲ ਤੋਂ ਵੱਧ ਵੀ ਨਹੀਂ ਹੋਣੀ। ਤੇ CISF ਦੇ ਨੌਜਵਾਨ ਡਟ ਕੇ ਸਿੰਘ ਦੇ ਮੂਹਰੇ ਖੜ੍ਹੇ ਸੀ ਤੇ ਇਹਨੂੰ 1% ਵੀ ਅੰਦਰ ਜਾਣ ਨਹੀਂ ਦੇ ਰਹੇ ਸੀ। ਤੇ ਏਅਰਪੋਰਟ ਅਥਾਰਟੀ ਨੇ ਇਹਨਾਂ ਨੂੰ ਕਿਹਾ ਕਿ ਜਾਂ ਤਾਂ ਕਕਾਰ ਲਾ ਕੇ ਬੈਗ 'ਚ ਪਾ ਲਓ ਜਾਂ ਫਿਰ ਆਪਦਾ ਘਰ ਨੂੰ ਜਾਓ। ਤੇ ਇੱਕ ਪਾਸੇ ਅਥਾਰਟੀ ਤੇ ਹਾਸਾ ਵੀ ਆਉਂਦਾ ਵੀ ਐਡੇ ਸਾਈਜ਼ ਦੀ ਕਿਰਪਾਨ ਨਾਲ ਕੋਈ ਆਟੋ ਨਾ ਹਾਈਜੈਕ ਕਰ ਸਕੇ, ਤੇ ਇਹਨਾਂ ਨੂੰ ਲੱਗਦਾ ਵੀ ਸਿੰਘ ਸਾਹਿਬ ਜਹਾਜ਼ ਨੂੰ ਹਾਈਜੈਕ ਕਰਨ ਚੱਲੇ ਆ। ਕੁਛ ਕੁ ਪਰਸੈਂਟ ਲੋਕਾਂ ਨੂੰ ਲੱਗਣਾ ਵੀ ਇਹ ਸਿਰਫ ਡਰਾਮਾ ਕਰ ਰਹੇ ਆ, ਤੇ ਉਹਨਾਂ ਨੂੰ ਮੈਂ ਇਹ ਦੱਸ ਦਵਾਂ ਕਿ ਇਹ ਇਹਨਾਂ ਦੀ ਪਹਿਲੀ ਫਲਾਈਟ ਨਹੀਂ, ਇਹਨਾਂ ਦੀ ਘੱਟੋ ਘੱਟ 13 ਸਾਲ ਤੋਂ ਆਉਣ ਜਾਣ ਦੀ ਐਂਟਰੀਆਂ ਇਹਨਾਂ ਦੇ ਪਾਸਪੋਰਟ 'ਚ ਜਮ੍ਹਾਂ ਨੇ। ਪੰਜਾਬ ਦੇ ਏਅਰਪੋਰਟ ਤੇ 90% ਵਰਕਰ ਜੋ ਇਮੀਗ੍ਰੇਸ਼ਨ ਤੇ ਚੈਕਿੰਗ 'ਚ ਲੱਗੇ ਹੋਏ ਨੇ, ਉਹ ਪੰਜਾਬ ਦੇ ਹੈ ਹੀ ਨਹੀਂ। ਤੇ ਜੇ ਉਹ ਪੰਜਾਬ ਦੇ ਵਾਸੀ ਹੀ ਨਹੀਂ ਹੈਗੇ, ਤਾਂ ਤੁਸੀਂ ਆਪ ਸੋਚ ਸਕਦੇ ਹੋ ਵੀ ਉਹਨਾਂ ਨੂੰ ਪੰਜਾਬੀ ਕਿੰਨੀ ਕੁ ਚੰਗੀ ਆਉਂਦੀ ਹੋਣੀ ਹੈ। ਤੇ ਜੋ ਗਧਿਆਂ ਵਾਲਾ ਕੰਮ ਹੈ ਬੈਗੇਜ ਨੂੰ ਲੋਡ ਅਨਲੋਡ ਕਰਨਾ, ਉਹ ਆਪਣੇ ਪੰਜਾਬੀ ਭਰਾਵਾਂ ਨੂੰ ਦੇ ਰੱਖਿਆ। ਇਹ ਤਾਂ ਫਿਰ ਲਾਜ਼ਮੀ ਹੈ ਕਿ ਉਹਨਾਂ ਨੇ ਗਰਮੀ 'ਚ ਸੜਨਾ ਹੈ ਤੇ ਠੰਡ 'ਚ ਠਰਨਾ ਹੀ ਹੈ। ਜਾਂ ਤਾਂ ਸਰਕਾਰ ਨੂੰ ਪੰਜਾਬੀਆਂ ਤੇ ਯਕੀਨ ਨਹੀਂ ਰਿਹਾ, ਜਾਂ ਫਿਰ ਆਪਣੇ ਵਾਲੇ ਬੰਦੇ ਡਿਗਰੀਆਂ ਲੈ ਕੇ ਸਿਰਫ ਬਾਹਰ ਜਾਣ ਜੋਗੇ ਹੀ ਰਹਿ ਗਏ। ਤੇ ਜੇ ਪੰਜਾਬੀ BSF 'ਚ ਜਾ ਕੇ ਬਾਰਡਰਾਂ ਤੇ ਆਪਣੀ ਜਾਨ ਦੇ ਸਕਦੇ ਨੇ, ਤਾਂ ਉਹ CISF 'ਚ ਆ ਕੇ ਏਅਰਪੋਰਟ ਦੀ ਨੌਕਰੀ ਕਿਉਂ ਨਹੀਂ ਬਖੂਬੀ ਨਿਭਾ ਸਕਣਗੇ? ਅਸੀਂ ਚਾਹੁੰਦੇ ਹਾਂ ਕਿ ਸਰਕਾਰ ਨੂੰ ਇਹ ਮੁੱਦੇ ਦੇ ਖਿਲਾਫ ਵੀ ਕੋਈ ਨਾ ਕੋਈ ਸਟੈਪ ਚੱਕਣਾ ਚਾਹੀਦਾ ਹੈ, ਤਾਂ ਜੋ ਇਹ ਪੰਜਾਬ ਦੇ ਏਅਰਪੋਰਟ ਦੀਆਂ ਨੌਕਰੀਆਂ ਪੰਜਾਬੀਆਂ ਦੇ ਹਿੱਸੇ ਆ ਸਕਣ। ਤੇ ਇਹ ਗੱਲ ਵੀ ਜ਼ਰੂਰੀ ਸੀ ਕਹਿਣੀ, ਜੋ ਸਿੰਘ ਸਾਹਿਬ ਨੇ ਬਿਨਾਂ ਕਿਸੇ ਸੰਕੋਚ ਤੋਂ ਸਾਹਮਣੇ ਰੱਖੀ। ਇਹਨਾਂ ਨੇ ਕਿਹਾ ਕਿ ਨੌਵੇਂ ਪਾਤਸ਼ਾਹ ਇਹਨਾਂ ਦੀ ਚੋਟੀ ਖਾਤਰ ਆਪਣਾ ਆਪ ਕੁਰਬਾਨ ਕਰ ਗਏ ਤੇ ਅੱਜ ਇਹ ਉਹਨਾਂ ਦੇ ਬੱਚਿਆਂ ਦਾ ਹੀ ਧੱਕੇ ਨਾਲ ਸ਼੍ਰੀ ਸਾਹਿਬ ਲਹਾ ਕੇ ਅੰਮ੍ਰਿਤ ਭੰਗ ਕਰ ਰਹੇ ਨੇ। ਤੇ ਇਹਨਾਂ ਦੀ ਵਾਰਤਾਲਾਪ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਮੁੱਕੀ, ਹੁਣ ਤੁਸੀਂ ਪੂਰੀ ਵੀਡੀਓ ਵੀ ਦੇਖ ਲਓ।
ਭਾਈ ਸਾਹਿਬ ਜੀ, ਸਾਰਿਆਂ ਨੂੰ ਮੇਰੀ ਬੇਨਤੀ ਆ, ਅੱਜ ਇਹ ਪਹਿਰਾ ਕਰਨਾ ਪਊਗਾ। ਜੇ ਨਹੀਂ ਕਰਾਂਗੇ, ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ। ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ, ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ, ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ। ਬਾਬਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕੀ ਲੋੜ ਪਈ ਸੀ?
ਮਹਾਰਾਜ ਨੇ ਸ਼ਹਿਨਸ਼ਾਹੀਆਂ ਵਰਗੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ, ਹਨਾ? ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਨੇ ਜਨੇਊ ਬਚਾਉਣ ਦਾ ਮੁੱਲ ਆਹ ਦੇਣ ਡਏ ਵੀ ਆਪਣੀਆਂ ਕਿਰਪਾਨਾਂ ਲਾਹੋ। ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ, ਏਅਰ ਫਰਾਂਸ ਤੇ ਐਮੀਰੇਟਸ ਏਅਰਲਾਈਨ, ਦੁਬਈ ਤੇ ਫਰਾਂਸ, ਮੈਨੂੰ ਕੜੇ ਦੀ ਪ੍ਰੋਬਲਮ ਪਈ। ਅਖੀਰ ਦੀ ਬਾਕੀ ਉਹ ਲੋਕ ਉਧਰ ਦੇ, ਨਾ ਸਾਡੇ ਨਾਲ ਉਹਨਾਂ ਦਾ ਕੋਈ ਤਅੱਲੁਕ ਵਾਸਤਾ, ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ। ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ, ਮੇਰਾ ਕੜਾ ਨਹੀਂ ਵਿਸਾਰਿਆ। ਉਹਨਾਂ ਕੰਪਰੋਮਾਈਜ਼ ਕੀਤਾ, ਉਹਨਾਂ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦਿਓ। ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ, ਨਾ ਧਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ।
ਉਹ ਭਾਜੀ,
ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਦਾ ਹੁਣ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ, ਨਹੀਂ ਜਾਣਾ ਤੇ ਤੁਹਾਡੀ ਮੌਜ ਆ। ਪਰ ਸਿੱਖ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ। ਮੇਰੀ ਬੇਨਤੀ ਆ, ਪਹਿਲੀ ਗੱਲ ਤੇ ਭਾਈ ਸਾਹਿਬ ਜੀ, ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ, ਤਿਆਰ ਬਰ ਤਿਆਰ ਹੋਈਏ। ਇੱਥੇ ਜੋ ਟੁੱਕੜ ਬੋਚ ਆ ਕੇ ਮਰਜ਼ੀ ਗੱਲਬਾਤ ਕਰਕੇ ਗਾਂਹ ਜਾਂਦੇ ਆ। ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲੜਨਾ ਪੈਣਾ, ਹਥਿਆਰ ਚੁੱਕਣੇ ਪੈਣੇ, ਨਹੀਂ ਤੇ ਗੱਲ ਨਹੀਂ ਬਣਨੀ। ਬਾਬਾ ਜੀ, ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਓਂ, ਜੋ ਜਹਾਨ ਦਾ ਭਈਆ ਲਿਆ ਕੇ ਇੱਥੇ ਲਾਇਆ। ਕੀ ਗੱਲ, ਸਿੱਖਾਂ ਦੀ ਕਾਬਲੀਅਤ ਹੈ ਨਹੀਂ ਯਾਰ? ਸਿੱਖਾਂ ਕੋਲ ਕੁਝ ਨਹੀਂ ਹੈਗਾ? ਬਾਰਡਰਾਂ ਤੇ ਲੜਨ ਨੂੰ ਸਾਡੇ ਭੈਣ ਭਰਾ, ਸਾਡੇ ਧੀਆਂ ਪੁੱਤ ਹੈ। ਜੇ ਇੱਥੇ ਸਿਕਿਉਰਿਟੀ, ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ। ਮੈਂ ਘੱਟੋ ਘੱਟ 13 ਸਾਲਾਂ ਦੇ ਵਿੱਚ 20 ਵਾਰ, 25 ਵਾਰ ਟਰੈਵਲ ਕਰ ਚੁੱਕਾ ਯਾਰ। ਇੱਥੇ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ। ਕੀ ਗੱਲ, ਸਰਦਾਰਾਂ ਕੋਲ ਕੁਆਲੀਫਿਕੇਸ਼ਨ ਹੈ ਨਹੀਂ? ਕੀ ਗੱਲ, ਸਰਦਾਰਾਂ ਕੋਲ ਕੋਈ ਅਥਾਰਟੀ ਹੈ ਨਹੀਂ? ਉਹ ਇੱਥੇ ਕੰਮ ਨਹੀਂ ਕਰ ਸਕਦੇ? ਬਾਹਰੋਂ ਲਿਆ ਕੇ ਲਾਉਂਦੇ ਆ, ਬਾਹਰਲੀਆਂ ਸਟੇਟਾਂ ਤੋਂ। ਕਿਉਂ ਲਾਉਂਦੇ ਆ? ਕਿਉਂਕਿ ਸਾਡੇ ਤੇ ਇਹਨਾਂ ਨੂੰ ਯਕੀਨ ਹੈ ਨਹੀਂ। ਇੱਕ ਸਰੀਰ ਵੀ ਅੱਜ ਮੇਰੇ ਕਹਿਣ ਤੇ ਤੁਰ ਪਿਆ, ਮੇਰੀ ਫਲਾਈਟ ਕੈਂਸਲ ਹੋਈ ਦਾ, ਮੇਰਾ ਸਾਰੀ ਗੱਲਬਾਤ ਕੀਤੀ ਦਾ, ਕੋਈ ਨਾ ਕੁਝ ਸਾਨੂੰ ਫਲ ਮਿਲ ਜੂ। ਮੈਂ ਕਹਿੰਦਾ ਫਲਾਈਟ ਕੈਂਸਲ ਹੋ ਗਈ, ਲੱਖ ਵਾਰੀ ਹੋ ਜੇ, ਕਿਉਂਕਿ ਨਾ ਸਾਨੂੰ ਪੈਸਾ ਮੁੱਖ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ, ਕਿਸੇ ਵੀ ਚੀਜ਼ ਨੂੰ ਅਹਿਮੀਅਤ ਨਹੀਂ ਦਿੰਦੇ, ਜਿੰਨਾ ਸਾਨੂੰ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ, ਆਪਣੇ ਸਰੂਪ ਤੇ, ਆਪਣੇ ਕਕਾਰਾਂ ਤੇ ਭਰੋਸਾ ਹਨੀ ਆ।
ਅਸੀਂ ਸਿੱਖੀ ਸਰੂਪ ਰੱਖਦੇ।
ਤੇ ਜੇ ਉਹ 10 ਸਰੀਰ, 50 ਸਰੀਰ, 100 ਸਰੀਰ, ਹੁਣ ਅੱਜ ਇੰਨੇ ਜਿੰਨੇ ਖੜੇ ਆ, ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪਹਿਰਾ ਇਹਨਾਂ ਨਾਲ, ਕਰਦੇ ਗੱਲ? ਹਰੇਕ ਨੂੰ ਯਾਰ ਆਪਣੇ ਘਰ ਦਾ ਡਰ ਪਿਆ ਹੈ, ਤੇ ਡਰ ਉਦਣ ਨਿਕਲਣਾ ਜਿੱਦਣ ਉਧਰ ਖੰਡੇ ਬਾਟੇ ਦਾ ਅੰਮ੍ਰਿਤ ਗਿਆ।
ਤੇ ਹੁਣ ਤੁਹਾਡੇ ਤੋਂ ਸਵਾਲ ਹੈ ਕਿ ਕੌਣ ਸਹੀ ਹੈ, ਕੌਣ ਗਲਤ? ਕਮੈਂਟਾਂ ਵਿੱਚ ਰਾਏ ਦਿਓ ਆਪਣੀ ਤੇ ਹੋਰ ਅਪਡੇਟਸ ਲਈ ਲਾਈਕ, ਸਬਸਕ੍ਰਾਈਬ ਕਰ ਦਿਓ। ਧੰਨਵਾਦ।